ਅੱਗੇ ਨੂੰ ਵੱਲੋਂ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਤਾਂ ਕੱਲ ਵੀ ਤੁਹਾਨੂੰ ਬਿਆਸ ਦਰਿਆ ਦੇ ਹਾਲਾਤ ਦਿਖਾਏ, ਜਿਸ ਤੋਂ ਬਾਅਦ ਅੱਜ ਤਾਜ਼ੇ ਹਾਲਾਤ ਦਿਖਾ ਰਹੇ ਹਾਂ। ਪਰ ਅੱਜ ਬਿਆਸ ਦਰਿਆ ਦਾ ਪਾਣੀ ਓਵਰਫਲੋ ਹੋਣ ਤੋਂ ਬਾਅਦ ਹੁਸ਼ਿਆਰਪੁਰ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਵੜ ਚੁੱਕਿਆ ਹੈ। ਕਈ ਲੋਕ ਜਿਹੜੇ ਨੇ ਉਹ ਅਜੇ ਆਪਣੇ ਘਰਾਂ ਦੇ ਵਿੱਚ ਫਸੇ ਹੋਏ ਨੇ। ਕੁਝ ਲੋਕਾਂ ਦੀਆਂ ਤਸਵੀਰਾਂ ਤੁਹਾਨੂੰ ਕੁਝ ਦੇਰ ਪਹਿਲਾਂ ਵੀ ਦਿਖਾਈਆਂ, On Punjabi tv ਤੇ ਤੁਸੀਂ ਪਹਿਲਾਂ ਵੀ ਦੇਖੀਆਂ ਕਿ ਲੋਕਾਂ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਨ ਲਈ ਗਈ ਹੈ, ਪਰ ਅਜੇ ਵੀ ਬਹੁਤ ਸਾਰੇ ਬੱਚੇ, ਬਜ਼ੁਰਗ ਤੇ ਪਰਿਵਾਰ ਜਿਹੜੇ ਨੇ ਉਹ ਪਿੰਡ ਦੇ ਵਿੱਚ ਫਸੇ ਹੋਏ ਨੇ। ਤਾਂ ਇਸ ਸਮੇਂ ਬਾਬਾ ਦੀਪ ਸਿੰਘ ਸੇਵਾ ਦਲ ਦੇ ਮੁਖੀ ਭਾਈ ਮਨਜੋਤ ਸਿੰਘ ਤਲਵੰਡੀ ਹੋਰੀ ਆਪਣੀ ਪੂਰੀ ਟੀਮ ਦੇ ਨਾਲ ਰੈਸਕਿਊ ਕਰਨ ਦੇ ਲਈ ਜਿਹੜਾ ਉਹਨਾਂ ਪਿੰਡਾਂ ਦੇ ਵੱਲ ਕੂਚ ਕਰ ਰਹੇ ਨੇ। ਤਾਂ ਹਾਲਾਤ ਕੀ ਨੇ, ਕਿਸ ਤਰੀਕੇ ਦੇ ਹਾਲਾਤ ਇੱਕ ਦੋ ਦਿਨ ਦੇ ਵਿੱਚ ਸਾਰੇ ਬਦਲੇ, ਸਾਰੀ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ ਵੀ ਆਪਾਂ ਸਾਰਾ ਬਿਆਸ ਦਾ ਅੰਡਾ ਕੰਢੇ ਤੇ ਸਾਰੇ ਦੇਖਿਆ, ਅੱਜ ਆਪਾਂ ਦੇਖ ਰਹੇ ਹਾਂ ਖੇਤਾਂ 'ਚ ਬੇੜੀਆਂ ਚੱਲ ਰਹੀਆਂ।
ਬਿਲਕੁਲ, ਕੱਲ ਸੁਖਵਿੰਦਰ ਵੀਰੇ ਜਿੱਦਾਂ ਆਪਾਂ ਉੱਥੋਂ ਪਾਈਆਂ ਦਸੂਹੇ ਤੋਂ ਹਨਾ ਚੱਲੇ ਸੀਗੇ ਤੇ ਆਪਾਂ ਕਹਿ ਹੀ ਰਹੇ ਸੀਗੇ ਵੀ ਜੇ ਪਾਣੀ ਪਿੱਛੋਂ ਨਾ ਘਟਿਆ ਤੇ ਇਹ ਪਿੰਡਾਂ ਦੇ ਵਿੱਚ, ਜਿਵੇਂ ਹੁਣ ਦਰਿਆ 'ਚ ਚਲਾਉਂਦੇ ਪਏ ਤੇ ਪਿੰਡਾਂ 'ਚ ਜਾਣਾ ਹੀ ਚੱਲਣੇ ਜਾਣਾ ਹੀ ਪੈਣਾ। ਉਹੀ ਗੱਲ ਹੋਈ, ਰਾਤ ਨਿਕਲੀ ਆ ਤੇ ਫੱਤੇਕੁੱਲਾ ਪਿੰਡ ਹੋਇਆ, ਅਬਦੁੱਲਾਪੁਰ ਪਿੰਡ ਹੋਇਆ, ਇਹਨਾਂ ਪਿੰਡਾਂ ਦੇ ਵਿੱਚ ਆਲੇ ਦੁਆਲੇ ਪਾਣੀ ਜਿਹੜਾ ਪੂਰਾ ਭਰ ਚੁੱਕਾ ਆ ਤੇ ਕਿਸ਼ਤੀਆਂ ਚੱਲ ਰਹੀਆਂ। ਚਲੋ ਬੰਦੇ ਤਾਂ ਨਿਕਲੇ ਆ, ਪਰ ਹੁਣ ਪਸ਼ੂ ਜਿਹੜੇ ਕਈਆਂ ਨੇ ਕੱਢ ਲਏ ਆ ਤੇ ਕਈਆਂ ਨੇ ਜਿਹੜੇ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ, ਕਈਆਂ ਨੇ ਨਹੀਂ ਮੰਨੀ। ਬੱਚੇ ਹਜੇ ਤੱਕ ਬਹੁਤ ਅੰਦਰ ਆ, ਉਹਨਾਂ ਨੂੰ ਹੁਣ ਜਿਹੜਾ ਕੱਢ ਕੱਢ ਕੇ ਬਾਹਰ ਲੈ ਕੇ ਆਉਣਾ, ਕਈ ਬਿਮਾਰ ਆ ਤੇ ਉਹਨਾਂ ਨੂੰ ਹੁਣ ਬਾਹਰ ਰੈਸਕਿਊ ਕਰਕੇ ਲੈ ਕੇ।
ਕਿੰਨੀਆਂ ਹੁਣ ਬੋਟ ਤੁਸੀਂ ਕਰ ਰਹੇ ਹੋ ਜੀ ਰੈਸਕਿਊ ਕਰਨ ਵਾਸਤੇ ਤਿਆਰ?
ਆਪਣੀਆਂ ਇਸ ਟਾਈਮ 5 ਬੋਟਾਂ ਤਿਆਰ ਆ, 2 ਇਸ ਟਾਈਮ ਇੱਥੇ ਚੱਲ ਰਹੀਆਂ, 3 ਅਸੀਂ ਜਿਹੜਾ ਸਟੈਂਡ ਬਾਈ ਤੇ ਰੱਖੀਆਂ ਹੋਈਆਂ ਇੱਥੇ ਤੇ 3 ਸਾਡੀਆਂ ਪਟਿਆਲੇ ਪਈਆਂ, ਮਤਲਬ ਤਕਰੀਬਨ 8 ਕੁ ਬੋਟਾਂ ਸਾਡੇ ਕੋਲ।
ਇਹ ਹਾਲਾਤ ਪਿਛਲੀ ਵਾਰ ਵਰਗੇ ਹਾਲਾਤ ਬਣ ਰਹੇ ਆ? 2023 ਵਾਰੀ ਆਪਾਂ ਦੇਖੇ ਇੱਥੇ ਬੋਟਾਂ ਉਦੋਂ ਵੀ ਚੱਲੀਆਂ, ਇਸ ਵਾਰ ਫੇਰ ਬੋਟਾਂ ਚੱਲਣੀਆਂ ਸ਼ੁਰੂ ਹੋ ਗਈਆਂ।
ਬਿਲਕੁਲ ਬਿਲਕੁਲ, 23 ਵਾਲੇ ਹਾਲਾਤ ਜਿਹੜੇ ਬਿਲਕੁਲ ਬਣ ਰਹੇ ਆ, ਇਹਦੇ ਵਿੱਚ ਕੋਈ ਨਹੀਂ ਸੁਖਵਿੰਦਰ ਵੀਰੇ, ਜਿਹੜੇ ਹਾਲਾਤ 23 ਚ ਵੀ ਅਸੀਂ ਇੱਥੇ ਹੀ ਬੋਟਾਂ ਚਲਾਈਆਂ ਸੀ ਉਹ ਪੂਰਾ, ਚਲੋ ਪਾਣੀ ਦਾ ਪੱਧਰ ਘੱਟ ਆ, ਪਰ ਜੇ ਪਾਣੀ ਆ ਦੇਖ ਸਕਦੇ ਹੋ ਕਿੰਨਾ ਕਿੰਨਾ ਸਾਡਾ ਟੀਮ ਮੈਂਬਰ ਪਾਣੀ ਦੇ ਵਿੱਚ ਆ ਤੇ ਇਹ ਤੋਂ ਪਿੱਛੋਂ ਜ਼ਿਆਦਾ ਹੁਣ ਇੱਥੇ ਇੰਨਾ ਆ, ਇਹਦੇ ਵਿੱਚ ਬੱਚੇ ਕਿਵੇਂ ਨਿਕਲਣਗੇ, ਔਰਤਾਂ ਕਿਵੇਂ ਆ ਸਕਦੀਆਂ, ਬੜਾ ਔਖਾ ਆ।
ਹਾਂ, ਇਹ ਆਪਾਂ ਦੇਖ ਰਹੇ ਮਨਜੋਤ ਬਾਈ, ਮਨਜੋਤ ਬਾਈ, ਆਪਾਂ ਦੇਖ ਰਹੇ ਹਾਂ
ਤਾਰਾਂ ਆ ਇੱਥੇ।
ਭਾਈ ਤਾਰਾਂ ਨਹੀਂ,
ਉਹ ਵੀਰੇ ਸਾਹਮਣੇ
ਤਾਰਾਂ ਆ ਯਾਰ, ਪਰੇ ਪਰੇ ਉਹ
ਉਧਰ ਤਾਰਾਂ ਇੱਥੇ ਰੋਕ ਦੇਣੀ ਆ ਜੀ।
ਇੱਥੇ ਆਪਾਂ ਦੇਖ ਰਹੇ ਹਾਂ ਫਸਲਾਂ ਪੂਰੀਆਂ ਮਨਜੋਤ ਬਾਈ ਡੁੱਬੀਆਂ ਪਈਆਂ।
ਹਾਂ, ਪੂਰੀਆਂ।
ਆ ਭਾਈ ਆ ਸੜਕ ਨਾਲ ਲਾ ਦੇ, ਆ ਸੜਕ ਆ ਗਈ।
ਤੇ ਉਧਰੋਂ ਸਾਡੀ ਬੋਟ ਇੱਕ ਉਧਰੋਂ ਆ ਰਹੀ ਆ, ਉਹ ਦੇਖ ਸਕਦੇ ਬੋਟ
ਤਾਂ ਸਾਹਮਣੇ ਤੁਸੀਂ ਤਸਵੀਰ ਦੇਖ ਰਹੇ ਹੋ ਕਿ ਇੱਕ ਬੋਟ ਜਿਹੜੀ ਹੈ ਦੂਸਰੀ ਵੀ ਇਧਰੋਂ ਤੁਰੀ ਹੋਈ ਹੈ। ਇਹ ਸਾਰਾ ਏਰੀਆ ਇਹ ਖੇਤ ਹੈ ਜਿੱਥੇ ਰੋਜ਼ ਕਿਸਾਨ ਖੇਤੀ ਕਰਦੇ ਨੇ, ਪਰ ਅੱਜ ਇਹ ਜਿਹੜੀਆਂ ਤਾਜ਼ਾ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਹੁਣ ਪੂਰੀ ਤਰ੍ਹਾਂ ਦੇ ਨਾਲ ਇਹ ਫਸਲ ਤਾਂ ਪੂਰੀ ਡੁੱਬ ਚੁੱਕੀ ਹੈ, ਸਾਰਾ ਕੁਝ ਬਰਬਾਦ ਹੋ ਚੁੱਕਿਆ ਹੈ। ਤੇ ਇਹ ਪਾਣੀ ਦਾ ਲੈਵਲ ਅਜੇ ਤੱਕ ਲੋਕ ਕਹਿ ਰਹੇ ਨੇ ਵੀ ਪਾਣੀ ਨਹੀਂ ਆਇਆ, ਪਰ ਆਹ ਤਸਵੀਰ ਦੇਖੋ ਬਾਈ, ਲਗਭਗ ਘੱਟੋ ਘੱਟ 3, 3.5, 4 ਫੁੱਟ ਤੱਕ ਦਾ ਪਾਣੀ ਇਹਨਾਂ ਵਿੱਚ ਆ ਚੁੱਕਿਆ ਹੈ। ਔਰ ਇਹ ਰਸਤਾ, ਇਹ ਬੇਟ ਜੀ ਜਿੱਥੇ ਚੱਲ ਰਹੀ ਹੈ ਇਹ ਰਸਤਾ ਹੈ, ਪਰ ਰਸਤਾ ਪੂਰੀ ਤਰ੍ਹਾਂ ਡੁੱਬਿਆ ਹੋਣ ਕਰਕੇ ਲੋਕ ਇੱਥੋਂ ਬਿਨਾਂ ਬੇੜੀ ਤੋਂ ਰੈਸਕਿਊ ਨਹੀਂ ਕੀਤੇ ਜਾ ਸਕਦੇ। ਤਾਂ ਕੋਸ਼ਿਸ਼ ਕਰ ਰਹੇ ਆ ਉਹਨਾਂ ਪਰਿਵਾਰਾਂ ਤੱਕ ਪਹੁੰਚਣ ਦੀ। ਤਾਂ ਭਾਈ ਮਨਜੋਤ ਸਿੰਘ ਹੋਣਾ ਦੀ ਟੀਮ ਜਿਹੜੀ ਹੈ ਉਹ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਰੈਸਕਿਊ ਕਰਦੇ ਵੀ, ਤੁਹਾਡੇ ਨਾਲ ਉਹ ਵੀ ਤਸਵੀਰਾਂ ਤੁਹਾਡੇ ਨਾਲ ਜਲਦ ਸਾਂਝੀਆਂ ਕਰਾਂਗੇ। ਤੁਸੀਂ ਲਗਾਤਾਰ ਦੇਖਦੇ ਰਹੋ ਵੀ ਕਿਵੇਂ ਇੱਥੋਂ ਲੋਕਾਂ ਨੂੰ ਬਾਹਰ ਕੱਢਣ ਦੇ ਵਾਸਤੇ ਜਿਹੜੀ ਹੈ ਉਹ ਕੋਸ਼ਿਸ਼ ਪੂਰੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ।
ਇੰਜਣ ਮਾੜਾ ਜਿਹਾ ਚੱਕਣਾ ਪੈਣਾ। ਹਾਂ ਸੁਖਵਿੰਦਰ ਵੀਰੇ, ਹਾਲਾਤ ਜੋ ਲੱਗੇ ਆ ਹਨਾ, ਹਾਲਾਤ ਤਾਂ ਕਾਫੀ ਨਾਜ਼ੁਕ ਆ, ਪਾਣੀ ਚੜ੍ਹ ਆ।
ਹਾਂ, ਦੇਖੋ ਪਰਲੇ ਪਾਸੇ ਆ ਪਿੰਡ ਦੀ ਜ਼ਮੀਨ ਹੈ, ਬਿਲਕੁਲ ਪਿੰਡ ਦੇ ਨਾਲ ਹੈ।
ਬਿਲਕੁਲ।
ਔਰ ਪਾਣੀ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਪਾਣੀ ਲਗਾਤਾਰ ਵੱਧ ਰਿਹਾ ਪਿੰਡ ਵਾਲੇ ਪਾਸੇ ਨੂੰ, ਪਰਲੇ ਪਾਸਿਓਂ ਬਿਆਸ ਦਰਿਆ ਤੋਂ।
ਹਾਂ ਹਾਂ
ਔਰ ਬਹੁਤ ਸਾਰੇ ਪਰਿਵਾਰ ਇੱਥੋਂ ਕੂਚ ਕਰ ਗਏ ਆ, ਕੁਝ ਪਰਿਵਾਰ ਅਜੇ ਵੀ ਅੰਦਰ ਨੇ।
ਹਾਂ।
ਹਾਲਾਂਕਿ ਕਈ ਵਾਰ
ਦੋਸਤੋ, ਅਸੀਂ ਨਾਲ ਨਾ ਤੁਹਾਨੂੰ ਡਰੋਨ ਸ਼ਾਟ ਐਡ ਕਰ ਰਹੇ ਹਾਂ, ਤੁਸੀਂ ਹਾਲਾਤ ਉੱਤੋਂ ਦੇਖੋ ਕੀ ਹਾਲਾਤ ਆ ਪਿੰਡ ਦੇ।
ਹਾਂ ਤੁਸੀਂ ਉਤੋਂ ਵੀਡੀਓ ਤੋਂ ਅੰਦਾਜ਼ਾ ਲਗਾਇਓ, ਆ ਸ਼ਾਰਟਸ ਤੁਹਾਡੇ ਨਾਲ ਨਾਲ ਚੱਲ ਰਹੇ ਆ ਕਿਵੇਂ। ਤੁਸੀਂ ਦੇਖੋ ਦਰਿਆ ਜਿਹੜਾ ਉਹ ਆਪਣੀ ਹੱਦ ਪਾਰ ਕਰ ਚੁੱਕਿਆ ਹੈ।
ਹੂੰ
ਦਰਿਆ ਤੋਂ ਪਾਣੀ ਜਿਹੜਾ ਓਵਰਫਲੋ ਹੋ ਕੇ ਖੇਤਾਂ ਖੇਤਾਂ ਤੋਂ ਗਾਂਹ ਸਾਰੇ ਲਗਭਗ ਇਸੇ ਤਰੀਕੇ ਦਾ ਦ੍ਰਿਸ਼ ਸਾਰਾ ਹੀ ਹੈ।
ਹੂੰ
ਹਾਂ, ਅਜੇ ਤੱਕ ਇੰਨਾ ਖੁਦਾ ਨਾ ਖਾਸਤਾ ਪਰਮਾਤਮਾ ਕਰੇ ਇੱਦਾਂ ਦੇ ਹਾਲਾਤ ਨਾ ਬਣਨ ਜਿਹੜੇ 2023 'ਚ ਬਣੇ ਸੀਗੇ।
ਬਿਲਕੁਲ।
ਉਦੋਂ ਇੱਥੇ ਵੀ ਅਗਨਬੋਟਾਂ ਚੱਲਦੀਆਂ ਸੀਗੀਆਂ ਸਾਰੇ ਹੀ।
ਹੂੰ
ਪਰ ਪਾਣੀ ਜਿਹੜਾ ਹਾਲਾਂਕਿ ਇਹ ਬਿਆਸ ਵਾਲੇ ਪਾਸੇ ਤੋਂ ਪਾਣੀ ਲਗਾਤਾਰ ਇਹਨੂੰ ਵੱਧ ਰਿਹਾ, ਇਹਦੇ ਵਿੱਚ ਕੋਈ ਖਦਸ਼ਾ ਨਹੀਂ।
ਹੂੰ
ਹਾਂ, ਜੇ ਪਿੱਛੇ ਕੰਟਰੋਲ ਰਹਿੰਦਾ, ਪਿੱਛੇ ਪੌਂਗ ਡੈਮ ਕਹਿ ਲਈਏ ਜਾਂ ਬਾਕੀ ਡੈਮਾਂ 'ਤੇ ਕੰਟਰੋਲ ਰਹਿੰਦਾ, ਤਾਂ ਫਿਰ ਪਾਣੀ ਦਾ ਪੱਧਰ ਜਿਹੜਾ ਉਹ ਘੱਟ ਸਕਦਾ, ਕਿਉਂਕਿ ਪਾਣੀ ਲਗਾਤਾਰ ਡੈਮਾਂ ਤੋਂ ਵੀ ਛੱਡਿਆ ਜਾ ਰਿਹਾ।
ਹੂੰ
ਹਿਮਾਚਲ ਦੇ ਵਿੱਚ ਕੀ ਮੌਸਮ ਕੀ ਉੱਥੇ ਕੋਈ ਕਰਵਟ ਲੈਂਦਾ ਜਾਂ ਕਿਸ ਤਰੀਕੇ ਦੇ ਨਾਲ
ਹੂੰ ਉਹ ਹਾਲਾਤ ਵਿਗੜਨਗੇ ਫਿਰ,
ਉਹ ਹਾਲਾਤ ਜੇ ਉੱਥੇ ਵਿਗੜੇ ਤਾਂ ਸੁਭਾਵਿਕ ਤੌਰ ਹੈ ਪੰਜਾਬ ਦੇ ਵਿੱਚ ਹਾਲਾਤ ਵਿਗੜ ਸਕਦੇ ਨੇ।
ਇੱਥੇ ਵੀ ਵਿਗੜਨਗੇ, ਕਿਉਂਕਿ ਆ ਦੇਖ ਲਓ ਪਪਰਲ ਫਸਲ ਵਾ। ਪਾਣੀ ਜਦੋਂ ਅਸੀਂ ਪਹਿਲਾਂ ਗਏ ਸੀ ਪਾਣੀ ਦਾ ਲੈਵਲ ਕੀ ਸੀਗਾ, ਪਰ ਸਿਰਫ 1-1.5 ਘੰਟੇ ਦੇ ਵਿੱਚ ਵਿੱਚ ਪਾਣੀ ਤਕਰੀਬਨ 6 ਤੋਂ 7 ਇੰਚ ਉੱਪਰ ਨੂੰ ਆ ਚੁੱਕਾ ਆ। ਜਿਹੜੀ ਰਫ਼ਤਾਰ ਆ ਪਾਣੀ ਦੀ ਉਹ ਹੌਲੀ ਹੌਲੀ ਵੱਧ ਰਹੀ ਆ। ਵੱਧ ਗਿਆ ਭਾਜੀ, ਹਨਾ?
ਹੋਇਆ ਪਾਣੀ ਇੱਥੇ ਯਾਰ
ਆ ਦੇਖ ਲਓ, ਆ ਪਾਣੀ ਨਿਕਲਣ ਲੱਗ ਪਿਆ ਬਾਹਰ।
ਅੱਗੇ ਤਾਂ ਨਹੀਂ ਜਦੋਂ
ਅੱਗੇ ਅੱਗੇ ਜਦੋਂ ਗਏ ਸੀ ਉਦੋਂ ਪਾਣੀ ਨਹੀਂ ਸੀ ਬਾਹਰ, ਬਟ ਹੁਣ ਆਏ ਆ ਬਾਬਾ ਜੀ ਪਾਣੀ ਵੱਧ ਗਿਆ।
ਵਧੀਆ
ਇਹ ਲੱਗਦਾ ਹਾਲਾਤ ਹੋਰ ਵਿਗੜ ਸਕਦੇ?
ਵਿਗੜੀ ਜਾਂਦਾ।
ਅੱਛਾ,
ਇਹਦਾ ਕੋਈ ਪਤਾ ਨਹੀਂ ਕਿੰਨਾ ਕੁ ਚੱਲਣਾ ਕਿੰਨਾ ਨਹੀਂ। ਪਿਛਲੀ ਵਾਰ ਇੱਥੇ ਇੰਨਾ ਨਾ ਪਾਣੀ ਖੜ੍ਹੇ ਆਪਾਂ ਤੇ ਡੰਗਰ ਮਾਲ ਡੰਗਰ ਇੱਥੇ ਬੇੜੀ ਮਛੀ ਲੰਘਦੇ ਤਾਂ ਕੇ ਆ ਦੇਖਦੇ ਕਿਲੇ ਦੇਖਦੇ ਨਹੀਂ। ਬਹੁਤ ਜ਼ਿਆਦਾ ਉਹ ਕੰਮ ਉਹ ਚੱਲ ਗਿਆ।
ਹੁਣ ਵੀ ਹਾਲਾਤ ਬਣ ਸਕਦੇ ਆ। ਅੱਛਾ ਜੀ, ਫਿਰ ਤੁਸੀਂ ਇੱਥੇ ਹੀ ਆਏ ਜਾਣਾ ਨਾਲ ਜਾਓਗੇ?
ਨਹੀਂ ਜਾਣਾ ਹੈ, ਟਰੈਲੀ ਲਿਆਉਣ ਲੱਗੇ ਡੰਗਰ ਮੱਝਾਂ ਬੰਨ੍ਹ ਕੇ, ਮੱਝਾਂ ਨਾਲ ਲਿਆਉਣੀ ਟਰੈਲੀ ਦੀ।
ਅੱਛਾ ਜੀ, ਸਾਰਾ ਕੁਝ ਲੈ ਆਉਣਾ।
ਹਾਂ, ਔਖਾ ਤਾਂ ਹੈਗਾ, ਮੱਝਾਂ ਬਿਨਾਂ ਰਹਿ ਨਹੀਂ ਜਾਂਦਾ।
ਬਾਬਾ ਜੀ ਔਖਾ ਤਾਂ ਹੁੰਦਾ ਨਾ।
ਮੱਝਾਂ ਦਾ ਕੰਮ ਜ਼ਰੂਰੀ ਹੈ।
ਹੂੰ
ਦਾਣਾ ਪੱਕਾ ਤਾਂ ਰੋੜ ਗਿਆ, ਰੋੜ ਗਿਆ, ਪਿਆ ਤਾਂ ਪਿਆ ਹੈ, ਉਹ ਤਾਂ ਪਿਆ ਨਹੀਂ ਉਹ ਕਰੀ ਬਹੁਤ ਵਾਧਾ ਆਹ ਵੇ ਕਿੰਨਾ ਚੜ੍ਹਨਾ।
ਹੂੰ ਪਾਣੀ ਦੇਖੋ ਲੈਵਲ ਵੱਧ ਰਿਹਾ ਹੌਲੀ ਹੌਲੀ ਬਹੁਤ, ਹਨਾ? ਹਾਂ, ਵੱਧ ਗਿਆ ਲੈਵਲ। ਦੇਖੋ ਸਾਰੀ ਫਸਲ ਡੁੱਬ ਗਈ ਹੈ ਨਾ ਆਲੇ ਦੁਆਲੇ।
ਸਭ ਡੁੱਬ ਗਈ, ਸਾਰਾ ਝੋਨਾ ਪਾਣੀ ਵਾਧੂ ਸੀ। ਸਾਡਾ 40 ਕਿੱਲੇ ਝੋਨਾ ਸੀ, 40 ਕਿੱਲੇ।
40 ਕਿੱਲੇ।
ਉਹ ਮੋਟਰ ਤੋਂ ਲੈ ਕੇ ਉਹ ਜੰਗਲ ਤੱਕ ਸਾਰਾ ਹੀ ਮੈਂ ਡੁੱਬ ਗਿਆ। ਕੀ ਗੌਰਮੈਂਟ ਦੀ 5000 ਰੁਪਈਆ, 5000 ਕੀ ਬਣਨਾ?
ਬਾਬਾ ਜੀ, ਤੁਹਾਡੇ 40 ਕਿੱਲੇ ਖਤਮ ਹੋ ਗਏ?
ਹਾਂ, ਖਤਮ ਹੋ ਗਿਆ। ਹੁਣ ਅੱਗੇ ਮਾਲਕ ਦੀ ਮਰਜ਼ੀ ਹੈ ਕਿ ਵੇਖੋ ਕੀ।
ਸਿਰਫ ਝੋਨਾ ਹੀ ਸੀਗਾ?
ਹਾਂ, ਝੋਨਾ ਹੀ ਸਾਰਾ।
ਝੋਨਾ ਹੀ,
ਹੁਣ ਦੇਖੋ ਕੀ ਬਣਦਾ ਕੀ ਨਹੀਂ, ਤੇ ਗੌਰਮੈਂਟ 5000 ਰੁਪਈਆ ਲਓ ਜੀ।
ਕਿੰਨੇ ਜੀਵ ਜੰਤੂ ਆ, ਇਹ ਸਭ ਲੋਕ ਜਾਣ ਵਾਲੇ ਆ। ਇਹ ਬਾਈ ਜੀ ਹੁਣੀ ਜਾਣ ਵਾਲੇ ਆ ਨਾਲ ਜਿਹੜੇ ਚੱਲੇ ਆ। ਉਧਰ ਸਾਰੀ ਦੇਖੋ ਟੀਮ ਆਈ ਵੀ ਆ। ਬਾਈ ਜੀ, ਪਾਣੀ ਥੱਲੇ ਉਹ ਨਿਕਲ ਰਿਹਾ ਜੀ?
ਇਹ ਥੱਲੋਂ ਧਰਤੀ ਪਾਣੀ ਪੀਂਦੀ ਵਾ, ਧਰਤੀ ਪਾਣੀ ਪੀਂਦੀ ਆ।
ਅੱਛਾ, ਧਰਤੀ ਪਾਣੀ ਪੀ ਰਹੀ ਹੈ ਨਾ। ਆ ਦੇਖੋ ਪਾਣੀ ਵੱਧ ਗਿਆ। ਪਹਿਲਾਂ ਗਏ ਸੀਗੇ ਨਾ, ਪਹਿਲਾਂ ਨੀਵਾਂ ਸੀਗਾ, ਹੁਣ ਵੱਧ ਗਿਆ। ਤੇ ਦੇਖ ਜਾ ਰਹੇ ਆ ਲੋਕ ਨਾਲ ਨਾਲ। ਹਾਂ ਬਿਲਕੁਲ ਬਿਲਕੁਲ ਭਾਜੀ, ਇਹ ਵਿਗੜਨਾ ਗਿਆ ਭਾਜੀ, ਪਾਣੀ ਵੱਧ ਰਿਹਾ, ਪਾਣੀ ਵੱਧ ਗਿਆ ਨਾ ਦੋਸਤੋ।
ਹਾਂਜੀ, ਵੱਧ ਗਿਆ,
ਬਾਕੀ ਡਰੋਨ ਸ਼ਾਟ ਵਿੱਚ ਐਡ ਕਰਾਂਗੇ, ਤੁਸੀਂ ਉਹ ਵੀ ਦੇਖਿਓ। ਆ ਦੇਖੋ ਜੰਤ ਵਿੱਚ ਗੰਡੋਏ ਕਿੰਨੇ ਆ, ਸੱਪ ਕਿੰਨੇ ਲੱਗ ਰਹੇ ਆ। ਇਹ ਗੰਡੋਏ ਆ ਨਾ ਜੀ। ਵੀਰੇ ਵੀਰੇ ਆ ਲਾ ਆ ਡਰੋਨ ਵੀਰੇ।
ਕਰਦੇ ਆ ਪ੍ਰਮਾਤਮਾ ਕੱਲ ਵੀ ਅਸੀਂ ਇਹੀ ਕਰਦੇ ਆ ਵੀ ਬਿਲਕੁਲ ਸੁਖੀ ਸਾਂਦ ਰਵੇ, ਕੋਈ ਇਹੋ ਜਿਹੀ ਮੁਸ਼ਕਲ, ਕਿਉਂਕਿ ਅੱਜ ਤੱਕ ਤਾਂ 23 ਦੇ ਹੜ੍ਹਾਂ ਦੇ ਵਿੱਚ ਲੋਕ ਨਹੀਂ ਉਭਰੇ ਸੀ ਤੇ ਅੱਜ ਫਿਰ ਉਹੀ ਹਾਲਾਤ।
ਤੁਸੀਂ ਲਗਾਤਾਰ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਕੱਲ੍ਹ ਤੋਂ ਦਿਖਾ ਰਹੇ ਹਾਂ ਵੀ ਬਿਆਸ ਦਰਿਆ ਦੇ ਆਸੇ-ਪਾਸੇ ਕਿਸ ਤਰੀਕੇ ਦੇ ਹਾਲਾਤ ਨੇ। ਤਾਂ ਹੁਣ ਕੁਝ ਵੀਰਾਂ ਨੂੰ ਇੱਥੋਂ ਰੈਸਕਿਊ ਕੀਤਾ ਗਿਆ। ਪਹਿਲਾਂ ਮੈਂ ਇਹ ਤਸਵੀਰ ਤੁਹਾਨੂੰ ਦਿਖਾਉਣਾ ਕਿ ਅੱਗੇ ਅਬਦੁੱਲਾਪੁਰ ਪਿੰਡ ਹੈਗਾ।
ਇਹ ਵੀਰ ਪਿਛਲੀ ਵਾਰ 23 ਚ ਵੀ ਕੱਢ ਕੇ ਲਿਆਂਦੇ ਆ ਬਾਈ ਹੁਣਾਂ ਨੇ।
ਅਬਦੁੱਲਾਪੁਰ ਪਿੰਡ ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਨਿਕਲ ਕੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਉੱਥੇ ਪਹੁੰਚਾ ਜਾ ਚੁੱਕੇ ਨੇ।
ਸੈਣੀ ਸਾਹਿਬ, ਇਹ ਬਾਈ ਹੁਣੀ 23 ਦੇ ਵਿੱਚ ਵੀ ਘਰ ਦੇ ਮੂਹਰਿਓਂ ਲੈ ਕੇ ਆਏ ਸੀ। ਬਾਈ ਦੱਸਦਾ, ਕਹਿੰਦਾ ਬਾਈ ਜੀ ਪਿਛਲੀ ਵਾਰ ਵੀ ਤੁਸੀਂ ਲੈ ਕੇ ਆਏ ਤੇ ਹੁਣ ਵੀ ਕਹਿੰਦਾ ਯਾਰ ਤੁਸੀਂ ਬਾਈ ਪਹੁੰਚੇ ਆ।
ਕੁਝ ਲੋਕਾਂ ਨੂੰ ਹੁਣ ਰੈਸਕਿਊ ਕੀਤਾ ਜਾ ਰਿਹਾ, ਜਿਨ੍ਹਾਂ ਵਿੱਚ ਆ ਨੌਜਵਾਨ ਬੱਚੇ ਔਰ ਹੋਰ ਵੀਰ ਸ਼ਾਮਲ ਨੇ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ।
ਤੇ ਕਿੰਨੇ ਕੁ ਲੋਕ ਉਦਾਂ ਨਿਕਲ ਗਏ ਤਕਰੀਬਨ ਤੇ ਕਿੰਨੇ ਕੁ ਰਹਿ ਚੁੱਕੇ?
ਬਾਈ, ਕੀ ਨਾਂ ਤੁਹਾਡਾ?
ਬੂਟਾ ਸਿੰਘ ਜੀ।
ਕਈ ਮੈਂ ਦੇਖਿਆ, ਮੈਂ ਹੀ ਲਾਉਂਦਾ, ਮੈਂ ਕਈ ਨਿਕਲਣਾ ਨਹੀਂ ਚਾਹੁੰਦੇ, ਪਾਣੀ
ਬੂਟਾ ਸਿੰਘ ਜੀ, ਕੀ ਹਾਲਾਤ ਆ ਪਿੰਡ ਦੇ?
ਹਾਲਾਤ ਦੇ ਪਿੰਡ ਹਜੇ ਥੋੜ੍ਹੇ ਜਿਹੇ ਸਹੀ ਨੇ, ਮਤਲਬ ਕਿ ਜੇ ਥੋੜ੍ਹਾ ਜਿਹਾ ਪਾਣੀ ਹੋਰ ਆ ਗਿਆ ਫਿਰ ਵਿਗੜ ਸਕਦੇ ਆ।
ਪਿੱਛੋਂ ਤਲਾਹ ਆ ਪ੍ਰਸ਼ਾਸਨ, ਤੇ ਕਿਉਂ ਨਹੀਂ ਲੋਕ ਅਜੇ ਤੱਕ ਨਿਕਲਣਾ ਚਾਹੁੰਦੇ?
ਹੁਣ ਪਿੰਡ ਨੂੰ ਤਾਂ ਆਉਣ ਜਾਣ ਦਾ ਕੋਈ ਰਸਤਾ ਰਿਹਾ ਹੀ ਨਹੀਂ।
ਸਮਝਾਓ ਤੁਸੀਂ ਆਪਣੇ ਲੈਵਲ ਤੱਕ, ਕਿਉਂਕਿ ਜਾਨ ਤੋਂ ਵੱਧ ਕੇ ਕੁਝ ਨਹੀਂ ਹੈਗਾ।
ਕੋਈ ਰਸਤਾ ਨਹੀਂ, ਸਭ ਜਗ੍ਹਾ ਪਾਣੀ ਪਾਣੀ ਹੈ।
ਭਾਜੀ ਸਵੇਰੇ ਇਸ
ਅੱਛਾ, ਤੇ
ਹਾਂਜੀ,
ਨੌਜਵਾਨ ਨੇ ਸਾਨੂੰ ਫੋਨ ਇਹ ਕੀਤਾ ਸੀਗਾ
ਡੰਗਰ ਤੁਹਾਡੇ ਪਸ਼ੂ ਵਗੈਰਾ
ਹਾਂ
ਕਿ ਤੁਸੀਂ
ਡੰਗਰ
ਸਾਰੇ?
ਬਾਬਾ ਜੀ ਨੂੰ ਫੋਨ ਕਰ ਦਿਓ ਕਿ ਮੇਰੇ ਨਾਨਾ ਨਾਨੀ ਅੰਦਰ ਬੈਠੇ ਆ, ਕਿ ਅਸੀਂ
ਤਕਰੀਬਨ ਬਾਹਰ ਕੱਢ ਲਏ ਨੇ, ਕੋਈ ਥੋੜ੍ਹੇ ਬਹੁਤੇ ਰਹਿ ਗਏ ਨੇ, ਉਹ ਅੱਜ ਨਿਕਲ ਜਾਣੇ ਆ।
ਅੱਛਾ,
ਆ ਗਏ ਆ ਨਾ।
ਹਾਂਜੀ,
ਫਿਰ ਆਪਾਂ ਇਹਦੇ ਕਹਿਣ ਤੇ ਹੀ
ਔਰ ਬਾਬਾ ਦੀਪ ਸਿੰਘ ਸੇਵਾ ਦਲ ਵੱਲੋਂ ਜਿਵੇਂ
ਹਾਂ,
ਤੁਹਾਨੂੰ ਕਾਲ ਕੀਤੀ
ਸੇਵਾ।
ਮੈਂ ਨਾ ਬਹੁਤ ਵਧੀਆ ਕੀਤਾ ਤੁਸੀਂ ਜਿਹੜਾ ਆ ਗਏ ਇਸ ਟਾਈਮ 'ਤੇ ਪਹੁੰਚੇ, ਕਿਉਂਕਿ ਕਈ ਜਿਹੜੇ ਨਿਕਲ
ਭਾਜੀ ਤੁਸੀਂ ਆਓ ਹਨਾ, ਪਿੰਡ ਡੁੱਬ ਗਿਆ ਆ। ਇਸ ਨੌਜਵਾਨ ਨੇ ਸਾਨੂੰ ਸਲਾਹ ਕੀਤੀ ਸੀਗੀ
ਤਲਾਕ ਕੀਤੀ
ਚੁੱਕੇ ਨੇ, ਕਈ ਰਹਿ ਗਏ ਨੇ, ਉਹ ਅੱਜ ਬਾਹਰ ਹੋ ਜਾਣਗੇ ਇਸ ਪਿੰਡ ਤੋਂ।
ਕਿ ਇੱਥੇ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਆ।
ਹੂੰ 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 ਛੋਟੇ ਵੀਰ, ਕੀ ਨਾਂ ਤੇਰਾ ਬਈ?
ਗੁਰਪ੍ਰੀਤ।
ਪੜ੍ਹਾਈ ਕਰਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨੌਵੀਂ।
ਅੱਛਾ, ਤੇ ਕਿਵੇਂ ਸਕੂਲ ਸਕਾਲ ਬੰਦ ਪਏ? ਹੁਣ ਤਾਂ ਰਾਹ ਹੀ ਨਹੀਂ ਸਕੂਲ ਜਾਣ ਨੂੰ।
ਹਾਂਜੀ, ਬੰਦ ਪਏ।
ਬਈ ਕੀ ਹਾਲਾਤ ਨੇ ਤੁਹਾਡੇ ਪਿੰਡ ਦੇ ਤੁਹਾਡੇ? ਤਾਂ ਬਿਲਕੁਲ ਬਾਈ ਹੈਗਾ। ਬਾਈ, ਕਿਵੇਂ ਦੇਖਦੇ ਹੋ, ਪਾਣੀ ਪਹਿਲਾਂ ਵਾਲੇ ਹਾਲਾਤ ਬਣ ਰਹੇ ਇੱਧਰ?
ਹਾਲਾਤ ਹਾਂਜੀ ਹਾਂਜੀ, ਫੁੱਲ ਬਣ ਰਹੇ ਪਹਿਲੇ ਵਾਲੇ ਹਾਲਾਤ ਹੁਣ ਵੀ, ਅਤੇ ਕੁਝ ਕੁ ਨਿਕਲ ਗਏ ਬੰਦੇ ਸਾਡੇ, ਕੁਝ ਰਹਿ ਗਏ ਆ ਅਤੇ ਕੁਝ ਨਿਕਲਣਾ ਚਾਹੁੰਦੇ, ਜਿੰਨੇ ਕੁ ਨਿਕਲੇ ਅਸੀਂ ਆ ਗਏ।
ਹੂੰ ਹੂੰ ਪਸ਼ੂ ਵਗੈਰਾ ਸਮਾਨ ਤੁਹਾਡਾ?
ਪਸ਼ੂ ਪਸ਼ੂ ਸਮਾਨ ਸਮੂਨ ਲੈ ਗਏ ਅਤੇ ਕੁਝ ਲੈ ਕੇ ਆਉਂਦੇ ਪਏ ਆ।
ਹੂੰ। ਅੱਛਾ, ਬਾਬਾ ਦੀਪ ਸਿੰਘ ਸੇਵਾ ਦਲ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਰੈਸਕਿਊ ਕੀਤੇ ਜਾ ਰਹੇ ਆ ਤੁਹਾਨੂੰ, ਕਿਵੇਂ ਦੇਖਦੇ ਹੋ ਸੇਵਾ ਨੂੰ ਜੀ?
ਹਾਂਜੀ, ਸੇਵਾ ਨੂੰ ਬਹੁਤ ਵਧੀਆ ਨਿਭਾਉਂਦੇ। ਪਿਛਲੀ ਵਾਰੀ ਵਧੀਆ ਇਹਨਾਂ ਨੇ ਕੱਢੇ ਸੀਗੇ ਸਾਨੂੰ, ਜੋ ਰਾਤ ਨੂੰ 11 ਵਜੇ ਤੱਕ ਪਹੁੰਚਾਏ ਸੀਗੇ ਇਹਨਾਂ ਨੇ, ਹੜ੍ਹਾਂ ਆਉਂਦੇ ਜ਼ਿਆਦਾ।
ਹੂੰ ਹੂੰ
ਹਾਂਜੀ।
ਹੂੰ ਤਾਂ ਬਿਲਕੁਲ ਤੁਸੀਂ ਦੇਖੋ ਇਹ ਹਾਲਾਤ ਬਿਲਕੁਲ ਬੱਤਰ ਨੇ। ਆ ਝੋਨੇ ਦੀ ਫਸਲ ਹੈ, ਇੱਥੋਂ ਤੱਕ ਪਾਣੀ ਪਹੁੰਚ ਚੁੱਕਿਆ। ਪਿੰਡ ਤੋਂ ਵੀ ਤੁਸੀਂ ਦੇਖਿਆ, ਸਾਹਮਣੇ ਦੇਖੋ ਕੁਝ ਲੋਕ ਇਸ ਤੋਂ ਪਹਿਲਾਂ ਆ ਚੁੱਕੇ ਆ ਔਰ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਬਾਈ ਤੋਂ ਵੀ ਪਾਣੀ ਇਹਦੇ ਵਿੱਚ ਕਿੰਨਾ ਹੈਗਾ। ਤਾਂ ਕੋਸ਼ਿਸ਼ ਇਹੀ ਹੈ ਕਿ ਹਰ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ।